ਹੋ ਗਿਆ।
ਇਹ ਬਈ ਜੀ ਉਹ ਮਿੰਤੀ ਕਰਦੇ ਨੇ, ਪਹਿਲਾਂ ਉਰੋਂ ਲੈ ਕੇ ਉਰੋਂ ਤਾਈਂ ਕਰਦੇ ਨੇ, ਫੇਰ ਬਈ ਜੀ ਉਰੋਂ ਲੈ ਕੇ ਉਰੋਂ ਤਾਈਂ ਕਰਦੇ ਨੇ।
ਸਹੀ ਆ, ਐਵੇਂ ਹੋਊਗੀ।
ਇਹ 2.5 2.5 ਇੰਚ ਦਾ ਆਹੀ ਖਾ ਕੇ ਬਾਈ ਜੀ, ਅੱਧੇ ਫੁੱਟ ਵਾਂਗੂ ਦਾ ਆਹੀ ਖਾ ਗਏ ਇੱਕ ਸਾਈਡ ਤੋਂ।
ਅੱਛਾ, ਇੱਥੋਂ ਲੈ ਕੇ ਉੱਥੋਂ ਮਿਣੀ ਗਈ, ਇੱਥੋਂ ਲੈ ਕੇ ਉਹ ਮਿਣੀ ਗਈ।
ਹਾਂਜੀ ਬਾਈ ਜੀ। ਫੇਰ ਆ ਵਿਚਲਾ ਪਾਰਟੀਸ਼ਨ ਆ ਜਾਂਦੀ ਹੈ, ਬਾਜੂ ਆ ਜਾਂਦਾ ਵਿਚਲਾ ਜੀ।
ਹਾਂ ਹਾਂ
ਇਹ ਉਰੋਂ ਲੈ ਕੇ ਉਰੋਂ ਤਾਈਂ ਮਿੰਦੇ ਨੇ, ਜਿਹੜਾ ਇਹ ਲੱਗਿਆ ਹੋਇਆ ਉਰੋਂ ਤੋਂ ਉਰੋਂ ਤਾਈਂ 5 ਇੰਚ ਦਾ ਬਾਈ ਜੀ ਇਹ ਹੋ ਗਿਆ।
ਹਾਂਜੀ। ਅੱਛਾ, ਇੱਥੋਂ ਫੀਤਾ ਤਰਿਆ ਜਾਊ ਉੱਥੋਂ ਤੱਕ।
ਹਾਂਜੀ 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 ਬਾਈ ਜੀ।
ਅੱਛਾ।
ਫੇਰ ਦੂਜੀ ਗੱਲ ਸਭ ਤੋਂ ਵੱਡੀ ਠੱਗੀ ਉਰੇ ਆ ਜਾਂਦੀ ਹੈ, ਇਹ ਤਾਂ ਜਿਹੜਾ ਵਿੱਚ ਬਾਜੂ ਹੈ, ਜੇ ਇਹਦੇ 5 ਫੁੱਟ ਹੈ, ਇਹ 10 ਫੁੱਟ ਮਿੰਤੀ ਕਰਨਗੇ।
ਹਾਂ ਹਾਂ। ਕਿਉਂ?
ਹਾਂ, ਮਿੰਤੀ ਡਬਲ ਕਰਦੇ ਨੇ, ਮਾਲ ਲੱਗਦਾ ਡੂਡਾ। ਇਹਦੇ ਵਿੱਚ ਸਭ ਤੋਂ ਵੱਡੀ ਠੱਗੀ ਹੈ ਚੁਗਾਠਾਂ ਦੇ ਵਿੱਚ ਤਾਂ ਅਗਲਾ ਗਾਹਕ ਨੂੰ ਫਿਰ ਵੀ ਸਮਝਦਾਰ ਆ ਗਈ, ਪੈਪ ਦਾ ਰੇਟ ਨਹੀਂ ਅਗਲਾ ਪੁੱਛਦਾ ਜੀ।
ਅੱਛਾ। ਹਾਂ। ਹੂੰ ਹੂੰ
ਪੈਪ ਬਈ ਜੀ ਵਿੱਚ ਦੁਕਾਨਦਾਰ ਕਹਿੰਦੇ ਨੇ ਸਾਨੂੰ 50 ਰੁਪਏ ਫੁੱਟ ਮਿਲਦੀ ਨੇ, 50 ਰੁਪਏ ਫੁੱਟ ਬਈ ਜੀ ਪੈਪ ਮਿਲ ਤਾਂ ਜਾਂਦੀ ਹੈ।
ਹੂੰ
ਇਹਦੇ ਵਿੱਚ ਦੋ ਕੰਪਨੀਆਂ ਆਉਂਦੀਆਂ ਨੇ, ਜੰਦਲ ਕੰਪਨੀ ਦੋ ਗ੍ਰੇਡ ਆਉਂਦੇ, 202 ਗ੍ਰੇਡ, 304 ਗ੍ਰੇਡ।
ਹੂੰ ਹੂੰ
ਜਿਹੜੀ 202 ਗ੍ਰੇਡ ਆ ਉਹ ਮਿਕਸ ਆਉਂਦੀ ਹੈ ਸਟੀਲ, ਉਹ ਲੋਹਾ ਦੇ ਵਿੱਚ ਹੁੰਦਾ।
ਹੂੰ। ਹਾਂ ਹਾਂ, ਉਹ ਤਾਂ ਲੋਹਾ, ਉਹ ਤਾਂ ਲੋਹਾ ਹੈ।
ਹਾਂਜੀ, ਉਹਨੂੰ ਜਰ ਪੈਂਦੀ ਹੈ, ਉਹ ਆਪਾਂ ਵਰਤਦੇ ਨਹੀਂ।
ਹੂੰ
ਫਿਰ ਬਈ ਇਹਦੇ 304 ਗ੍ਰੇਡ, 304 ਗ੍ਰੇਡ ਦੇ ਵਿੱਚ ਵੀ ਕਈ ਭਾਰ ਆ ਜਾਂਦੇ ਨੇ।
ਹੂੰ ਹੂੰ। ਲੈ ਵੀ ਗੱਲ ਇਉਂ ਆ, ਪੰਜਾਬ ਦੇ ਵਿੱਚ ਨਾ ਇੱਕੋ ਇੱਕ ਆ ਬੰਦਾ ਜਿਹੜਾ ਤੋਲ ਕੇ ਮਾਲ ਦਿੰਦਾ। ਤੇ ਮੇਰੇ ਨਾ ਨੋਟਿਸ ਦੇ ਵਿੱਚ ਇਹ ਗੱਲ ਕੁਛ ਕੁ ਦਿਨ ਪਹਿਲਾਂ ਆਈ ਕਿ ਜਿਹੜੇ ਤੋਲ ਕੇ ਮਾਲ ਦਿੰਦੇ ਆ ਨਾ, ਉਹ ਵਿੱਚ ਹੀ ਦੂਸਰਾ ਮਾਲ ਵੀ ਤੋਲ ਦਿੰਦੇ ਆ। ਮਤਲਬ ਨਾ ਜਦੋਂ ਅਸਲ ਦੇ ਵਿੱਚ ਨਾ ਦੁਕਾਨਦਾਰ ਆਪਸ ਵਿੱਚ ਆਪਾਂ ਕਹਿ ਲਈਏ ਕੰਪੀਟੀਸ਼ਨ ਕਰਦੇ, ਉਦੋਂ ਗਾਹਕਾਂ ਦਾ ਫਾਇਦਾ ਹੋ ਜਾਂਦਾ। ਆਪਾਂ ਇਹ ਗੱਲ ਸਿੱਧੀ ਆ। ਹੁਣ ਗੱਲ ਆਪਣੇ ਨਾਲ ਖੜਾ ਮੋਹਿਤ, ਇਹ ਬੰਦਾ ਇੱਕੋ ਇੱਕ ਮੇਰੇ ਹਿਸਾਬ ਨਾਲ ਭਾਰਤ 'ਚ ਇੱਕੋ ਇੱਕ ਬੰਦਾ ਹੋਊਗਾ ਜਿਹੜਾ ਚੁਗਾਠਾਂ ਤੋਲ ਕੇ ਦਿੰਦਾ। ਆਪਾਂ ਇਹਦੇ ਤੋਂ ਪੁੱਛਦੇ ਹਾਂ ਭੇਤ ਬਈ ਭਾਈ ਤੂੰ ਜ਼ਿਆਦਾ ਕਮਾਉਣਾ ਕਿ ਅਗਲਾ ਜ਼ਿਆਦਾ ਕਮਾਉਂਦਾ, ਗਾਹਕ ਦਾ ਇਹਦੇ ਤੋਂ ਫਾਇਦਾ ਹੁੰਦਾ ਕਿ ਹੋਰ ਤੋਂ ਹੁੰਦਾ? ਪਹਿਲੀ ਤਾਂ ਗੱਲ ਇਹ ਵੀ ਇਮਾਨਦਾਰੀ ਨਾਲ ਜਿਹੜਾ ਗਾਹਕ ਦੁਕਾਨਦਾਰ ਕੰਮ ਕਰਦਾ ਫਾਇਦਾ ਉਹਦਾ ਹੁੰਦਾ ਹੀ ਹੁੰਦਾ, ਪਰ ਫਿਰ ਵੀ ਆਪਾਂ ਮੋਹਿਤ ਤੋਂ ਪੁੱਛਦੇ ਹਾਂ। ਮੋਹਿਤ, ਮੈਨੂੰ ਪਤਾ ਲੱਗਿਆ ਸੱਜਣਾ ਵੀ ਤੁਸੀਂ ਦਿੰਦੇ ਆ ਤੋਲ ਕੇ, ਤੁਸੀਂ ਆਹ ਮਾਲ ਵੀ ਵਿੱਚੇ ਹੀ ਤੋਲ ਦਿੰਦੇ ਆ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ। ਇਹ ਬਈ ਜੀ ਜਿਹੜਾ ਇਹ ਮਾਲ ਹੁੰਦਾ, ਇਹ ਵੀ 16 ਗੇਜ ਦਾ ਮਾਲ ਹੀ ਹੁੰਦਾ ਜੀ।
ਹਾਂ
ਜਿਹੜੀ ਇਹਦੀ ਸਪੋਰਟ ਚੁਗਾਠ ਨੂੰ ਵੱਧ ਚਾਹੀਦੀ ਹੈ, ਇਹ ਜਿਹੜੀ ਕੰਧ ਦੇ ਵਿੱਚ ਲੱਗਣੀ ਆ ਸਪੋਰਟ, ਇਹਦੇ ਬਿਨਾਂ ਜੇ ਆਪਾਂ ਇਹ ਮਾਲ ਹਲਕਾ ਲਾ ਦਾਂਗੇ ਜਾਂ ਨਾ ਲਾਵਾਂ, ਚੁਗਾਠ ਕੁਛ ਵੀ ਨਹੀਂ।
ਹਾਂ। ਅੱਛਾ।
ਚੁਗਾਠ ਜਿਹੜੀ ਖੜਨੀ ਇਹਦੇ ਸਹਾਰੇ ਖੜਨੀ ਸਾਰੀ।
ਹਾਂ
ਇਹ ਤਾਂ ਬਈ ਜੀ ਹਰ ਇੱਕ ਕੋਈ ਵੀ ਹੈ, ਜੇ ਫੁੱਟਾਂ ਵਾਲਾ ਬਈ ਇਹਦਾ ਪਹਿਲਾਂ ਲਾ ਆਉਂਦਾ, ਫੁੱਟ ਦੇ ਵਿੱਚ ਪਹਿਲਾਂ ਲਾ ਆਉਂਦਾ ਗਾ, ਇਹ ਤਾਂ ਵਜਨ ਵਿੱਚ ਹੀ ਹੋਣਾ ਬਈ, ਇਹਦਾ ਕੋਈ ਹੱਲ ਹੀ ਨਹੀਂਗਾ।
ਹਾਂ।
ਹਾਂਜੀ
ਆ ਜਦੋਂ ਮਾਲ ਉਹੀ ਲੱਗਿਆ ਤਾਂ ਵਜਨ ਵਿੱਚੇ ਹੋਣਾ ਹੀ ਆ, ਹੋਣਾ ਹੀ ਆ।
ਹਾਂਜੀ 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 ਬਾਈ ਜੀ।
ਹੋ ਗਿਆ।
ਹਾਂਜੀ
ਮਿਗ ਬਿਲਡਿੰਗ ਕਰੀ ਜਾਂਦੇ ਆ ਤੁਸੀਂ।
ਹਾਂਜੀ ਬਾਈ ਜੀ।
ਮਿਗ ਬਿਲਡਿੰਗ ਆ ਜਿਹੜੀ ਦੂਸਰੀ ਬਿਲਡਿੰਗ ਨਾਲੋਂ ਮਹਿੰਗੀ ਹੁੰਦੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ।
ਹਾਂਜੀ ਬਾਈ ਜੀ, ਮਹਿੰਗੀ ਹੁੰਦੀ ਹੈ। ਹਾਂਜੀ ਹਾਂਜੀ
ਮਹਿੰਗੀ ਵੀ ਆ ਤੇ ਸੇਫ ਵੀ ਆ।
ਹਾਂਜੀ। ਇਹਦੇ ਬਾਈ ਜੀ ਸਫਾਈ ਦੇਖੋ, ਇਹਦਾ ਮਾਲ ਹੁਣ ਤਿਆਰ ਹੋਇਆ, ਇਹਨੂੰ ਅੱਗੇ ਤਿਆਰ ਕਰਨਾ, ਇਹਦੀ ਗ੍ਰਾਈਂਡਿੰਗ ਹੋਣੀ ਆ, ਪੇਂਟ ਹੋਣਾ, ਜੋੜ ਦੇ ਜਮਾਂ ਨਹੀਂ ਪਤਾ ਨਹੀਂ ਲੱਗਣਾ ਬਈ ਉਹ 'ਚ।
ਹਾਂ ਹਾਂ ਹਾਂ। ਤੁਸੀਂ ਮੈਗ ਬਿਲਡਿੰਗ ਵੀ ਕਰੀ ਜਾਂਦੇ ਆ, 16 ਗੇਜ ਦਾ ਮਾਲ ਵੀ ਲਾਈ ਜਾਂਦੇ ਆ, 16 ਗੇਜ ਦਾ ਮਾਲ ਲਾਉਂਦੇ ਆ।
ਹਾਂਜੀ ਹਾਂਜੀ, ਕੱਲੀ 16 ਗੇਜ। ਹਾਂਜੀ
ਫਿਰ ਤੁਹਾਨੂੰ ਪੈਸੇ ਕਿਵੇਂ ਬਚਦੇ ਆ ਜੇ ਦਿੰਨੇ ਵੀ ਤੋਲ ਕੇ ਆ?
ਪੈਸੇ ਦਾ ਬਾਈ ਜੀ ਆਏ ਆ, ਅਸੀਂ ਦਿੰਨੇ ਤੋਲ ਕੇ ਆ।
ਹਾਂ
ਸਾਡੇ ਕੋਲ ਗਾਹਕ ਆਮ ਦੁਕਾਨਾਂ ਨਾਲੋਂ ਵੱਧ ਹੈ, ਉਹ ਤਾਂ ਵੱਧ ਹੈ ਕਿਉਂਕਿ ਸਾਡੀ ਕੁਆਲਿਟੀ ਵਧੀਆ ਹੈ ਤੇ ਕੋਈ ਠੱਗੀ ਨਹੀਂ ਕੰਮ ਦੇ ਵਿੱਚ।
ਹਾਂ।
ਸਾਨੂੰ ਜੇ ਅਗਲਾ ਉਹਨਾਂ ਕੋਲੇ ਬਾਈ ਜੀ ਇੱਕ ਗਾਹਕ ਆਉਂਦਾ, ਉਹ ਇੱਕ ਦੇ ਵਿੱਚ ਉਨੀ ਕਮਾਈ ਕਰ ਲੈਂਦੇ ਆ, ਅਸੀਂ 10 ਚ ਉਨੀ ਕਮਾਈ ਕਰਦੇ ਆ, ਪਰ ਸਾਡਾ ਉਹਦੇ ਵਿੱਚ ਨਾਮ ਜ਼ਿਆਦਾ ਬਣਦਾ ਬਾਈ ਜੀ।
ਹੂੰ
ਸਾਡੇ ਕੋਲ ਕੰਮ ਦੀ ਕੋਈ ਤੋੜ ਹੀ ਹੈ ਨਹੀਂਗਾ। ਸਾਡੇ ਕੋਲ ਬਾਈ ਜੀ ਮਹੀਨੇ ਦਾ 50-50 100-100 ਆਰਡਰ ਆਉਂਦਾ।
ਹੂੰ।
ਹਾਂਜੀ।
ਹਾਂ, ਵੀ ਮਤਲਬ ਕਹਿਣ ਤੋਂ ਭਾਵ ਵੀ ਤੁਹਾਡੇ ਕੋਲੇ ਕੰਮ ਜ਼ਿਆਦਾ, ਆਪਾਂ ਨੂੰ ਐ ਜ਼ਿਆਦਾ ਲੋਕਾਂ ਤੱਕ ਨਾ ਜਾਂਦਾ, ਨਾ ਜਾਂਦਾ, ਨਾ ਜਾਂਦਾ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ
ਯਾਰ ਜਿਵੇਂ ਤੁਹਾਡੇ ਵਾਲੇ ਕੰਮ 'ਚ ਆਖਿਆ ਵੀ ਪੱਤੀਆਂ ਤੋਲ ਦਿੰਦੇ ਆ, ਫੁੱਟਾਂ ਵਾਲੇ ਵੀ ਕੁਛ ਗਲਤ ਕਰਦੇ ਆ, ਮਿਣਕੇ ਵਾਲੇ ਗਲਤ ਕਰਦੇ ਆ।
ਹਾਂਜੀ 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 ਬਾਈ ਜੀ। ਫੁੱਟਾਂ ਵਾਲੇ ਬਾਈ ਜੀ ਸਾਰਾ ਕੁਝ ਹੀ ਗਲਤ ਕਰਦੇ ਨੇ।
ਲਿਆ ਭੇਤ ਖੋਲ ਉਹਨਾਂ ਦਾ ਵੀ, ਫਿਰ ਸਾਨੂੰ ਵੀ ਪਤਾ ਲੱਗੇ ਨਾ ਵੀ ਫੁੱਟਾਂ ਵਾਲੇ ਕੀ ਗਲਤ ਕਰਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂ,
ਲੈ ਸਾਨੂੰ ਕਮਜ਼ੋਰੀ ਫੁੱਟਾਂ ਵਾਲੇ ਦੀ ਦੱਸ, ਗਾਹਕਾਂ ਨੂੰ ਤਾਂ ਪਤਾ ਲੱਗੇ ਨਾ ਵੀ ਫੁੱਟਾਂ ਵਾਲੇ 'ਚ ਸਾਨੂੰ ਫੁੱਟ ਦੀ ਕਿਵੇਂ ਮਾਰ ਪੈਂਦੀ ਹੈ।
ਆਹ ਆ ਜਾਓ ਬਾਈ ਜੀ, ਇਹ ਵਿੰਡੋ ਆ ਗਈ।
ਹਾਂ, ਇਹ ਵਿੰਡੋ ਆ।
ਹਾਂਜੀ, ਇਹਦਾ ਬਾਈ ਜੀ ਜਿਹੜਾ ਫਰੰਟ ਹੁੰਦਾ ਆ 2.5 ਇੰਚ ਹੁੰਦਾ।
ਹਾਂ
ਇਹ ਬਾਈ ਜੀ ਉਹ ਮਿੰਤੀ ਕਰਦੇ ਨੇ, ਪਹਿਲਾਂ ਉਰੋਂ ਲੈ ਕੇ ਉਰੋਂ ਤਾਈਂ ਕਰਦੇ ਨੇ, ਫਿਰ ਬਾਈ ਜੀ ਉਰੋਂ ਲੈ ਕੇ ਉਰੋਂ ਤਾਈਂ ਕਰਦੇ ਨੇ।
ਹਾਂ, ਆ ਹੋ ਗਿਆ, ਸਹੀ ਆ, ਐਵੇਂ ਹੋਊਗੀ।
ਇਹ 2.5-2.5 ਇੰਚ ਦਾ ਆਹੀ ਖਾ ਕੇ ਬਾਈ ਜੀ, ਅੱਧੇ ਫੁੱਟ ਵਾਂਗੂ ਦਾ ਆਹੀ ਖਾ ਕੇ ਇੱਕ ਸਾਈਡ ਤੋਂ।
ਅੱਛਾ ਅੱਛਾ, ਇੱਥੋਂ ਲੈ ਕੇ ਉੱਥੋਂ ਮਿਣੀ ਗਈ, ਇੱਥੋਂ ਲੈ ਕੇ ਉਹ ਮਿਣੀ ਗਈ।
ਹਾਂਜੀ ਹਾਂਜੀ ਬਾਈ ਜੀ। ਫੇਰ ਆ ਵਿਚਲਾ ਪਾਰਟੀਸ਼ਨ ਆ ਜਾਂਦੀ ਹੈ, ਬਾਜੂ ਆ ਜਾਂਦਾ ਵਿਚਲਾ ਜੀ।
ਹਾਂ ਹਾਂ
ਇਹ ਉਰੋਂ ਲੈ ਕੇ ਉਰੋਂ ਤਾਈਂ ਮਿੰਦੇ ਨੇ, ਜਿਹੜਾ ਇਹ ਲੱਗਿਆ ਹੋਇਆ ਉਰੋਂ ਤੋਂ ਉਰੋਂ ਤਾਈਂ 5 ਇੰਚ ਦਾ ਬਾਈ ਜੀ ਇਹ ਹੋ ਗਿਆ।
ਹਾਂਜੀ। ਅੱਛਾ, ਇੱਥੋਂ ਇੱਥੋਂ ਫੀਤਾ ਤੇਰੇ ਜਾਊ ਉੱਥੋਂ ਤੱਕ।
ਹਾਂਜੀ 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 ਬਾਈ ਜੀ।
ਅੱਛਾ।
ਫੇਰ ਦੂਜੀ ਗੱਲ ਸਭ ਤੋਂ ਵੱਡੀ ਠੱਗੀ ਉਰੇ ਆ ਜਾਂਦੀ ਹੈ।
ਹਾਂ
ਇਹਦਾ ਜਿਹੜਾ ਵਿੱਚ ਬਾਜੂ ਹੈ, ਜੇ ਇਹਦੇ 5 ਫੁੱਟ ਹੈ, ਇਹ 10 ਫੁੱਟ ਮਿੰਤੀ ਕਰਨਗੇ।
ਹਾਂ, ਕਿਉਂ?
ਹਾਂ, ਮਿੰਤੀ ਡਬਲ ਕਰਦੇ ਨੇ, ਮਾਲ ਲੱਗਦਾ ਡੂਡਾ।
ਅੱਛਾ, ਐਂ ਵੀ ਕਰਨਾ, ਉਧਰੋਂ ਵੀ ਐਂ ਕਰ,
ਹਾਂਜੀ, ਇਹਦੀ 10 ਫੁੱਟ ਮਿੰਤੀ ਹੋਊਗੀ, ਮਾਲ ਡੂਡਾ ਲੱਗੂਗਾ ਜੀ। ਇਹ ਸਭ ਤੋਂ ਵੱਡੀ ਠੱਗੀ ਆ। ਫੇਰ
ਮਤਲਬ ਮਾਲ ਡੂਡਾ ਲੱਗੂਗਾ, ਮਿਹਨਤ ਦੁੱਗਣੀ ਹੋਊਗੀ।
ਹਾਂਜੀ, ਫੇਰ ਗਾਹਕ ਨੂੰ ਆਈ ਨਹੀਂ ਪਤਾ ਬਈ 16 18 ਗੇਜ ਕਿਹੜੀ ਗੇਜ ਆ ਇਹ।
ਓਕੇ। ਹਾਂ
ਬਾਹਰ ਬੰਦਾ ਚੈੱਕ ਕਰ ਲੂਗਾ, ਬਾਹਰ ਉਰੇ ਆਪਾਂ ਗੇਜ ਮੀਟਰ ਲਾਣਾ ਹੈ, ਇਹਦੇ ਵਿੱਚ ਨਹੀਂ ਗੇਜ ਮੀਟਰ ਲਾ ਸਕਦੇ, ਬੰਦ ਆ ਗਿਆ।
ਹਾਂ ਹਾਂ।
ਇਹਦੇ ਵਿੱਚ ਠੱਗੀ ਉਹ ਪਾਉਂਦੇ ਨੇ 20 ਗੇਜ ਪਾਉਂਦੇ ਨੇ, 16 ਗੇਜ ਕਹਿ ਕੇ 20 ਗੇਜ ਪਾਉਂਦੇ ਨੇ। ਹਾਂਜੀ, ਇਹ ਠੱਗੀ ਹੈ।
ਅੱਛਾ, ਆ ਜਾ। ਆਏ ਜਦੋਂ ਦੁਕਾਨਦਾਰ ਲੜਦੇ ਆ ਨਾ, ਉਦੋਂ ਆਏ ਗਾਹਕ ਦਾ ਫਾਇਦਾ ਹੁੰਦਾ।
ਹਾਂਜੀ ਬਾਈ ਜੀ।
ਇਹਨੇ ਫੁੱਟਾਂ ਵਾਲੇ ਦੇ ਪੜਾਕੇ ਪਾਤੇ, ਆਏ ਇਹਨੂੰ ਕਹਿੰਦੇ ਆ ਬਾਲਾ ਜੀ ਵਾਲੇ। ਠੀਕ ਆ ਬਬਰੇ, ਲਿਆ ਫਿਰ ਸਾਨੂੰ ਹੁਣ ਤੂੰ ਆਪਦੀ ਗੁਣ ਗਿਣਾ ਦੇ ਬਈ।
ਹਾਂਜੀ
ਤੇਰੇ ਕੋਲੇ ਕਾਹਤੋਂ? ਪਹਿਲੀ ਤਾਂ ਗੱਲ ਤੇਰੇ ਕੋਲੇ ਗੁਰੀ ਬਹੁਤ ਜ਼ਿਆਦਾ, ਮਤਲਬ ਗੁਰੀ ਤੁਹਾਡੀ ਐਡ ਬਹੁਤ ਕਰਦਾ ਹਨਾ,
ਹਾਂਜੀ ਹਾਂਜੀ ਬਾਈ ਜੀ, ਪੂਰੀ ਬਾਈ ਤੁਸੀਂ ਦੇਖੋ ਬਾਈ, ਕਿਸੇ ਹਰ ਇੱਕ ਦੀ ਨਹੀਂ ਕਰਦਾ ਬਾਈ ਉਹ ਐਡ।
ਗੁਰੀ ਘੈਂਟ ਬੰਦਾ ਯਾਰ।
ਹਾਂਜੀ ਬਾਈ ਜੀ, ਉਹ ਹਰ ਇੱਕ ਇਕੱਲੇ ਜੈਨੂਅਨ ਬੰਦੇ ਦੀ ਐਡ ਕਰਦਾ ਬਾਈ।
ਹਾਂ ਹਾਂ, ਤੇ ਚਗਾਠਾਂ 'ਚ ਮੈਂ ਨਾ ਤੁਹਾਡੂ ਹੀ ਕਰਦਾ।
ਹਾਂਜੀ, ਫਿਰ ਕੱਲੀ ਆਪਣੀ ਕਰਦਾ ਜੀ।
ਅੱਛਾ।
ਹਾਂਜੀ
ਹਾਂ, ਤੇ ਆਹ ਸਾਰੀ ਮਸ਼ੀਨਰੀ ਲਾਈ ਹੈ ਜਿੱਥੇ ਆਪਾਂ ਮੋੜਦੇ ਮਾਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਤੁਸੀਂ ਸਾਰਾ ਕੰਪਿਊਟਰ ਸਿਸਟਮ ਹੈ ਜੀ ਇਹ।
ਆਹ ਜਿਵੇਂ ਮੋੜੀਆਂ ਪਈਆਂ, ਆਹ ਕੱਟੀਆਂ ਪਈਆਂ।
ਹਾਂਜੀ ਬਾਈ ਜੀ।
ਆ ਜਾ ਦੂਆਂ, ਆ ਜਾ ਦਿਖਾ। ਕੋਈ ਡਿਜ਼ਾਈਨ ਡਿਜ਼ੂਨ ਕੋਈ ਨਵਾਂ ਹੋਵੇ, ਕੋਈ ਵਾਕਈ ਆਫਰ ਹੋਵੇ।
ਡਿਜ਼ਾਈਨ ਤਾਂ ਤੁਸੀਂ ਬਾਈ ਜੀ ਆਹ ਦੇਖੋ, ਸਾਡੇ ਕੋਲ ਸਾਰਾ ਮਾਲ ਇਹ ਬਣਿਆ ਪਿਆ।
ਨਹੀਂ, ਇਹ ਬਣਿਆ ਪਿਆ ਹੁਣ ਇਹ ਗਾਹਕਾਂ ਦਾ ਬਣਿਆ ਪਿਆ ਕਿ ਬਣਿਆ ਬਣਾਇਆ ਪਿਆ?
ਇਹ ਗਾਹਕਾਂ ਦਾ ਹੀ, ਗਾਹਕਾਂ ਦਾ। ਸਾਡੇ ਕੋਲ ਬਾਈ ਜੀ ਘੱਟੋ ਘੱਟ 25 ਆਰਡਰ ਪਏ ਨੇ।
ਉਹਨਾਂ ਦੀ ਜਿਹੜੀਆਂ ਚੁਗਾਠਾਂ ਹੁੰਦੀਆਂ ਸਾਰੀਆਂ ਇੱਕ ਸਾਈਜ਼ ਦੀਆਂ ਹੁੰਦੀਆਂ, ਸਟੈਂਡਰਡ ਸਾਈਜ਼ ਦੀਆਂ ਹੁੰਦੀਆਂ।
ਅੱਛਾ, ਇਹ ਭੁਗਤਾਨ ਪਿਆ, ਇਹ ਭੁਗਤਾਨ ਪਿਆ ਆਪਣੇ ਕੋਲੇ।
ਜਿਹੜੇ ਦਰਵਾਜ਼ੇ ਹੁੰਦੇ। ਹਾਂਜੀ ਹਾਂਜੀ ਬਾਈ ਜੀ।
ਮਤਲਬ ਆਹ ਜਿੰਨਾ ਮਾਲ ਪਿਆ ਇਹ ਸਾਰਾ ਵਿਕਿਆ ਹੋਇਆ ਮਾਲ ਆ,
ਹਾਂਜੀ ਹਾਂਜੀ ਬਾਈ ਜੀ, ਵਿਕਿਆ ਹੋਇਆ। ਇਹਦੇ ਵਿੱਚ ਕੋਈ ਵੀ ਚੁਗਾਠ ਆਪਣੀ ਨਹੀਂ।
ਆਪਣੀ ਚੁਗਾਠ ਨਹੀਂ। ਇਹ ਜੋ ਰੰਗ ਇਧਰਲੇ ਪਾਸੇ ਰੰਗ ਹੋਈ ਜਾਂਦੀਆਂ, ਗ੍ਰਾਈਂਡਿੰਗ ਹੋਈ ਜਾਂਦੀਆਂ, ਇਹਨਾਂ ਨੂੰ ਪੇਂਟ ਹੋਈ ਜਾਂਦਾ, ਆਹ ਇਹ ਸਾਰਾ ਮਤਲਬ ਮਾਲ ਆ ਜਿਹੜਾ, ਇਹ ਤਾਂ ਜਾਨ ਵਾਲਾ ਮਾਲ ਆ।
ਹਾਂਜੀ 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 ਬਾਈ ਜੀ।
ਤੇ ਮੈਨੂੰ ਐਂ ਦੱਸ ਮੋਹਿਤ ਬਈ ਜੇ ਮਾਲ ਆ ਇਧਰਲੇ ਪਾਸੇ ਵੀ ਬਹੁਤ ਪਿਆ ਹਨਾ।
ਹਾਂਜੀ
ਚਲੋ ਆਜੋ ਬਾਹਰ ਆਜੋ, ਇੱਥੇ ਚਾਨਣ ਜਿਹਾ ਤੇਰਾ ਕੈਮਰੇ ਦਾ ਸੈੱਟ ਨਹੀਂ ਆਉਣਾ।
ਹਾਂਜੀ।
ਮੋਹਿਤ, ਜੇ ਮੰਨ ਲਓ ਮੈਂ ਤੈਨੂੰ ਚੁਗਾਠਾਂ ਨੂੰ ਆਰਡਰ ਦਿੰਨਾ, ਕਿੰਨੇ ਦਿਨਾਂ ਦੇ ਵਿੱਚ ਤੂੰ ਆਰਡਰ ਆ ਮੇਰਾ ਭੁਗਤਾ ਦੇ?
2 ਦਿਨਾਂ ਦੇ ਵਿੱਚ ਵਿੱਚ ਜੀ।
ਤੇ ਡਿਲੀਵਰੀ?
ਡਿਲੀਵਰੀ ਬਾਈ ਜੀ 2 ਦਿਨਾਂ ਦੇ ਵਿੱਚ ਵਿੱਚ ਅਗਲੇ ਦੇ ਘਰੇ ਹੋ ਜਾਂਦੀ ਆ। ਉਹਦਾ ਖਰਚਾ ਜ਼ਰੂਰ ਅਲੱਗ ਆਉਂਦਾ।
ਹਾਂ
ਉਹ ਬਾਈ ਜੀ ਅਲੱਗ, ਉਹਦੇ ਤੇ ਆਪਣੀ ਆਫਰ ਵੀ ਹੈਗੀ ਆ।
ਹਾਂ
ਜੇ 80,000 ਤੋਂ ਮਾਲ ਗਾਹਕ ਦਾ ਕੋਈ ਉੱਪਰ ਹੁੰਦਾ, ਆਪਾਂ ਅੱਧੋ ਅੱਧੀ ਕਿਰਾਇਆ ਦਿੰਦੇ ਆ ਬਾਈ ਜੀ।
ਹਾਂ।
ਹਾਂਜੀ
ਅੱਛਾ, ਜੇ 80,000 ਤੋਂ ਮਾਲ ਉੱਤੇ ਆ ਤਾਂ ਜਿਹੜਾ ਕਿਰਾਇਆ ਮੰਨ ਕੇ ਚੱਲ ਮੇਰਾ 4000 ਬਣਦਾ, ਤੂੰ 2 ਦੇਵੇਂਗਾ?
ਹਾਂਜੀ ਬਾਈ। ਹਾਂਜੀ ਬਾਈ ਜੀ।
2 ਦੇਵੇਂਗਾ। ਆ ਜਾ ਇੱਧਰ ਨੂੰ, ਇੱਧਰਲੇ ਪਾਸੇ ਨੂੰ ਆ ਜਾ।
ਹਾਂਜੀ।
ਕੋਈ ਡਿਜ਼ਾਈਨ ਡਿਜ਼ੂਨ ਤਾਂ ਨਹੀਂ ਦਿਖਾਉਣ ਵਾਲਾ? ਮੈਨੂੰ ਦਿਖਾ ਦੇ ਕੋਈ ਨਾ।
ਡਿਜ਼ਾਈਨ ਬਾਈ ਜੀ ਤੁਸੀਂ ਆਪਾਂ ਦਿਖਾਉਣੇ ਤੁਹਾਨੂੰ ਸਟੀਲ ਦੇ ਪਾਈਪਾਂ ਡਿਜ਼ਾਈਨ ਦਿਖਾਉਣੇ ਜੀ।
ਲਿਆ ਲਿਆ ਵਿਖਾ ਲਿਆ।
ਹਾਂਜੀ।
ਸਟੀਲ ਦੀਆਂ ਪਾਈਪਾਂ ਵਾਲਾ ਕੋਈ ਹੋਰ ਭੇਤ ਭੂਤ ਦੁਕਾਨਾਂ ਵਾਲਾ ਖੋਲਣਾ, ਉਹ ਵੀ ਖੋਲ ਦੇ, ਸਾਡੇ ਦਰਸ਼ਕਾਂ ਦਾ ਕੋਈ ਫਾਇਦਾ ਹੋ ਜਾਊਗਾ। ਪ੍ਰੀਤ, ਆਹ ਦੱਸੀ ਮੈਨੂੰ, ਆਹ ਇੱਕ ਪੁੱਠ ਸਿੱਧ ਹੁੰਦੀ ਆ ਇਹਨਾਂ ਦੀ, ਕੀ ਪੁੱਠ ਸਿੱਧ ਕੀ ਹੁੰਦੀ ਆ?
ਪੁੱਠ ਸਿੱਧਾ ਬਈ ਐਂ ਜੇ ਹੈ, ਜਿਵੇਂ ਤੁਸੀਂ ਆਮ ਚੁਗਾਠਾਂ ਦੇਖਣੇ ਚਿੱਟੀਆਂ, ਚਿੱਟਾ ਪਾਸਾ ਉਹ ਬਾਹਰ ਕਰ ਦਿੰਦੇ ਨੇ।
ਹਾਂ ਹਾਂ
ਆਹ ਮਾਲ ਹੁੰਦਾ ਚਿੱਟਾ ਪਾਸਾ ਉਹਦੇ ਬਾਹਰ ਕਰ ਦਿੰਦੇ ਨੇ।
ਹਾਂ।
ਆਪਾਂ ਤੁਸੀਂ ਆਹ ਦੇਖੋ, ਚਿੱਟਾ ਪਾਸਾ ਇਹਦੇ ਅੰਦਰ ਕੀਤਾ ਹੋਇਆ। ਉਹ ਤਾਂ ਕੀਤਾ ਹੋਇਆ ਬਈ ਜਿਹੜੀ ਜਿੰਕ ਦੀ ਕੋਟਿੰਗ ਹੁੰਦੀ ਹੈ, ਜਿੰਕ ਇਹਨੂੰ ਜਰ ਤੋਂ ਬਚਾਉਂਦੀ ਹੈ।
ਕਿਉਂ, ਇਹਦਾ ਕੀ ਕਾਰਨ? ਹੂੰ
ਜਿਹੜੀ ਜਿੰਕ ਦੀ ਕੋਟਿੰਗ ਹੁੰਦੀ ਹੈ ਚਿੱਟੇ ਪਾਸੇ ਵੱਧ ਹੁੰਦੀ ਹੈ, ਉਹ ਜਿਹੜੀ ਇਹਨੂੰ ਜਰ ਤੋਂ ਬਚਾਉਂਦੀ ਹੈ।
ਹਾਂ। ਅੱਛਾ।
ਇਹਨੂੰ ਜਰ ਪੈਣੀ ਅੰਦਰੋਂ ਪੈਣੀ, ਕਦੇ ਬਾਹਰੋਂ ਨਹੀਂ ਪੈਣੀ।
ਹੂੰ
ਫੇਰ ਦੂਜੀ ਗੱਲ, ਆਪਾਂ ਇਹਦੇ ਉੱਤੇ ਕੰਪਾਊਂਡ ਮਾਰ ਦਿੰਦੇ। ਜਿਹੜੀ ਤੁਸੀਂ ਆਹ ਚੀਜ਼ ਦੇਖੋ, ਇਹ ਕਾਲੀ ਚੀਜ਼, ਇਹਦੇ ਵਿੱਚ ਕੰਪਾਊਂਡ ਮਾਰਿਆ ਹੋਇਆ।
ਹਾਂ ਹਾਂ।
ਜਿਵੇਂ ਆਪਾਂ ਗੱਡੀਆਂ ਥੱਲੇ ਰੂਪਾ ਸੀਲ ਜਾਂ ਕੰਪਾਊਂਡ ਕੋਟਿੰਗ ਕਰਾਉਣੇ ਆ, ਉਹ ਆਪਾਂ ਵਿੱਚ ਕਰਕੇ ਦਵਾਂਗੇ, ਇਹਨੂੰ ਜਰ ਨਹੀਂ ਪੈਂਦੀ ਸਾਰੀ ਉਮਰ।
ਹੂੰ। ਅੱਛਾ, ਜੈਂਕ ਕੋਟਿੰਗ ਉੱਤੋਂ ਦੀ ਕੰਪਾਊਂਡ ਹੋ।
ਹਾਂਜੀ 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 ਬਾਈ ਜੀ।
ਹੂੰ ਹਾਂ
ਆਪਾਂ ਬਈ ਕੋਈ ਠੱਗੀ ਵਾਲਾ ਕੰਮ ਨਹੀਂ ਕਰਦੇ, ਆਪਣੀ ਗਾਰੰਟੀ ਹੈ।
ਹੂੰ
ਜੇ ਕੋਈ ਠੱਗੀ ਕੋਈ ਬੰਦਾ ਸਾਬਤ ਕਰਦੇ ਵੀ ਠੱਗੀ ਮਾਰਦੇ ਨੇ, ਤਾਂ ਲੱਖ ਰੁਪਈਆ ਇਨਾਮ ਹੈ।
ਹੂੰ ਹਾਂ।
ਜੇ ਕੋਈ ਐਂ ਸਾਬਤ ਕਰਦੇ ਵੀ 18 ਗੇ ਮਾਲ ਵੇਚੀ ਜਾਂਦੇ ਨੇ ਜਾਂ ਹਲਕਾ ਮਾਲ ਵੇਚੀ ਜਾਂਦੇ ਜਾਂ ਡੁਪਲੀਕੇਟ ਮਾਲ ਵੇਚੀ ਜਾਂਦੇ ਨੇ, ਆਪਣਾ ਲੱਖ ਰੁਪਈਆ ਇਨਾਮ ਹੈ, ਸਿੱਧੀ ਗੱਲ ਹੈ।
ਹੂੰ ਹੂੰ ਆਹਾ।
ਹਾਂਜੀ। ਆਹ ਡਿਜ਼ਾਈਨ ਆਏ ਨੇ ਬਾਈ ਜੀ ਪਾਈਪਾਂ ਦੇ, ਜਿਹੜੀਆਂ ਵਿੰਡੋਆਂ ਦੇ ਵਿੱਚ ਪੈਣੀਆਂ, ਸਟੀਲ ਦੀਆਂ ਪਾਈਪਾਂ ਹੁੰਦੀਆਂ ਜੀ।
ਇਹਦੇ ਇਹਨਾਂ। ਅੱਛਾ। ਹੂੰ ਹਾਂ।
ਇਹਦੇ ਵਿੱਚ ਸਭ ਤੋਂ ਵੱਡੀ ਠੱਗੀ ਹੈ। ਚੁਗਾਠਾਂ ਦੇ ਵਿੱਚ ਤਾਂ ਅਗਲਾ ਗਾਹਕ ਨੂੰ ਫਿਰ ਵੀ ਸਮਝਦਾਰ ਆ ਗਈ, ਪੈਪ ਦਾ ਰੇਟ ਨਹੀਂ ਅਗਲਾ ਪੁੱਛਦਾ ਜੀ।
ਹੂੰ ਹੂੰ
ਪੈਪ ਬਾਈ ਜੀ ਵਿੱਚ ਦੁਕਾਨਦਾਰ ਕਹਿੰਦੇ ਨੇ ਸਾਨੂੰ 50 ਰੁਪਏ ਫੁੱਟ ਮਿਲਦੀ ਨੇ।
ਹੂੰ
50 ਰੁਪਏ ਫੁੱਟ ਬਾਈ ਜੀ ਪੈਪ ਮਿਲ ਤਾਂ ਜਾਂਦੀ ਹੈ। ਇਹਦੇ ਵਿੱਚ ਦੋ ਕੰਪਨੀਆਂ ਆਉਂਦੀਆਂ ਨੇ, ਜੰਦਲ ਕੰਪਨੀ ਦੋ ਗ੍ਰੇਡ ਆਉਂਦੇ, 202 ਗ੍ਰੇਡ, 304 ਗ੍ਰੇਡ।
ਹੂੰ ਹੂੰ
ਜਿਹੜੀ 202 ਗ੍ਰੇਡ ਆ ਉਹ ਮਿਕਸ ਹੁੰਦੀ ਹੈ ਸਟੀਲ, ਉਹ ਲੋਹਾ ਦੇ ਵਿੱਚ ਹੁੰਦਾ।
ਹੂੰ। ਹਾਂ ਹਾਂ, ਉਹ ਤਾਂ ਲੋਹਾ, ਉਹ ਤਾਂ ਲੋਹਾ ਹੈ।
ਹਾਂਜੀ, ਉਹਨੂੰ ਜਰ ਪੈਂਦੀ ਹੈ, ਉਹ ਆਪਾਂ ਵਰਤਦੇ ਨਹੀਂ।
ਹੂੰ
ਫਿਰ ਬਈ ਇਹਦੇ 304 ਗ੍ਰੇਡ, 304 ਗ੍ਰੇਡ ਦੇ ਵਿੱਚ ਵੀ ਕਈ ਭਾਰ ਆ ਜਾਂਦੇ ਨੇ।
ਹੂੰ ਹੂੰ
20 ਫੁੱਟ ਦੀ ਲੈਂਥ ਕੰਪਨੀ ਵੱਲੋਂ ਆਉਂਦੀ ਹੈ।
ਹੂੰ
ਉਹਦਾ ਇੱਕ ਦਾ ਵਜਨ 1.5 ਕਿਲੋ ਹੈ, ਸਾਰੀਆਂ ਤੇ ਮੋਹਰ ਤਿੰਨਾਂ ਤੇ ਇੱਕੋ ਹੀ ਲੱਗੀ ਹੁੰਦੀ ਹੈ ਜੀ।
ਹੂੰ ਹੂੰ
1.5 ਕਿਲੋ ਵਜਨ ਹੈ ਜਿਹੜੀ ਉਹ 60 ਰੁਪਏ ਫੁੱਟ ਹੈ ਜੀ।
ਹੂੰ
ਬਾਜ਼ਾਰ ਦੇ ਵਿੱਚ ਆਮ ਉਹ ਪਈ ਜਾਂਦੇ, ਹਲਕੀ ਪੈਪ ਆ ਬਈ ਉਹ।
ਹੂੰ।
ਜੇ ਆਪਾਂ ਐਂ ਕਰਾਂ ਐਂ ਵੀ ਮੁੱਕ ਜੂ।
ਅੱਛਾ।
ਆਪਾਂ ਬਈ ਜੀ 2.5 ਕਿਲੋ ਤੋਂ ਸ਼ੁਰੂਆਤ ਕਰਦੇ ਹਾਂ।
ਹੂੰ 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 ਹੂੰ
2.5 ਕਿਲੋ ਸਭ ਤੋਂ ਹਲਕੀ ਹੈ ਆਪਣੇ ਵਾਸਤੇ, ਉਦੋਂ ਭਾਰੀ ਕਿੰਨੀ ਮਰਜ਼ੀ ਪਵਾ ਲਓ। 2.5 ਕਿਲੋ ਹੈ ਜਿਹੜੀ ਬਈ ਜੀ ਉਹ 70 ਰੁਪਏ ਫੁੱਟ ਪੈਂਦੀ ਹੈ।
ਹੂੰ।
3.5 ਕਿਲੋ ਹੁੰਦੀ ਉਹ 80 ਰੁਪਏ ਫੁੱਟ।
ਅੱਜ ਦੇ ਦਿਨ ਤੁਲ ਕੇ ਕੀ ਰੇਟ ਆਪਣਾ?
ਤੋਲ ਕੇ ਬਾਈ ਜੀ ਇਹਦੇ ਵਿੱਚ ਕਈ ਕੰਪਨੀਆਂ ਆ ਜਾਂਦੀਆਂ, ਜਿਵੇਂ JSW Asian Apollo ਆ ਗਈ, ਉਹ ਤਾਂ ਹੈਗੀ ਆ 100 ਰੁਪਏ ਕਿਲੋ ਜੀ, ਵਿੱਚ ਕੰਪਾਊਂਡ ਦੀ ਕੋਟਿੰਗ ਕਰਕੇ।
ਹੂੰ ਹੂੰ
ਜਿਹੜਾ ਉਹ ਕਾਲੀ ਚੀਜ਼ ਤੁਸੀਂ ਦੇਖੋ, ਇਹ ਕੰਪਾਊਂਡ ਮਾਰਿਆ ਹੋਇਆ, ਉਹ 100 ਰੁਪਏ ਕਿਲੋ ਆ ਗਈ।
ਅੱਛਾ। ਹੂੰ ਅੱਛਾ।
ਇੱਕ ਜਿਹੜੀ ਮਾਲ ਆ ਜਾਂਦਾ ਜਾਪਾਨੀ, ਜਿਹਤੋਂ ਸ਼ੁਰੂਆਤ ਹੋਈ ਉਹ ਜਾਪਾਨੀ ਚਾਦਰ ਦੀ ਜਗਾਠਾਂ ਦੀ, ਉਹ ਤੇ ਕੋਈ ਵੀ ਮੋਹਰ ਨਹੀਂ ਲੱਗੀ ਹੁੰਦੀ, ਉਹ ਆ ਜਾਂਦਾ 115 ਰੁਪਏ ਕਿਲੋ ਜੀ।
ਹੂੰ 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 ਹੂੰ
ਇੱਕ ਬਾਈ ਜੀ ਸਭ ਤੋਂ ਟੌਪ ਦਾ ਮਾਲ ਆ ਗਿਆ ਕਾਮਧੇਨੂ ਦਾ, ਉਹ 120 GSM ਮਾਲ ਹੁੰਦਾ, ਆਮ ਮਾਲ 80 GSM ਹੁੰਦਾ।
ਹੂੰ ਹੂੰ ਹੂੰ
ਜਿਹੜਾ ਕਾਮਧੇਨੂ ਵਾਲਾ ਮਾਲ ਆ ਉਹ 130 ਰੁਪਏ ਕਿਲੋ ਹੈ ਜੀ।
ਹੂੰ
ਉਹਦੇ ਵਿੱਚ ਕਬਜ਼ਾ ਤੇ ਸਟੀਲ ਦੀ ਪਾਈਪ ਦੋ ਚੀਜ਼ਾਂ ਵੱਖਰੀਆਂ ਹੋਣਗੀਆਂ, ਤੇ ਕਬਜ਼ੇ ਦੀ ਗਿੱਟੀ ਜੀ ਆਹ ਚੀਜ਼ ਜਿਹੜੀ ਇਹਦੇ ਪਿੱਛੇ ਲੱਗਣੀ।
ਹੂੰ ਠੀਕ। ਹੂੰ
ਫਿਰ ਤੁਸੀਂ ਕਬਜ਼ਾ ਦੇਖੋ, ਇਹ ਸਾਰਾ ਕਬਜ਼ਾ ਡਾਊਨ ਲੱਗਿਆ ਹੋਇਆ ਆਹ ਤੁਸੀਂ ਦਿਖਾਓਗੇ ਬਾਈ, ਸਾਰਾ ਚੁਗਾਠ ਦੇ ਨਾਲੋਂ ਨੀਵਾਂ ਲੱਗਿਆ ਹੋਇਆ ਕੱਟ ਪਾ ਕੇ ਜੀ।
ਜੀ। ਹੂੰ ਅੱਛਾ, ਵਿੱਚ ਲੱਗਿਆ ਹੋਇਆ, ਮਤਲਬ ਬਾਹਰ ਉੱਭਰਮਾ ਨਹੀਂ ਲੱਗਿਆ ਹੋਇਆ, ਵਿੱਚ ਹੀ ਆ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ।
ਹੂੰ
ਇਹ ਕਬਜ਼ੇ ਦੀ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੈ, 12 ਗੇਜ ਦਾ ਕਬਜ਼ਾ ਉਹ ਸਟੀਲ ਦਾ ਜੀ।
ਅੱਛਾ ਜੀ।
ਹਾਂਜੀ, ਇਦੋਂ ਹੈਵੀ ਨਹੀਂ ਕੋਈ ਕਬਜ਼ਾ ਆਉਂਦਾ, ਇਦੋਂ ਹਲਕੇ ਬਹੁਤ ਆਉਂਦੇ ਨੇ।
ਹੂੰ ਹੂੰ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਾਲਾ ਜੀ ਤੋਂ ਬੰਦਾ ਹੋਲਸੇਲ ਰੇਟ ਤੇ ਚੁਗਾਠਾਂ ਲੈ ਸਕਦਾ,
ਹਾਂਜੀ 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 ਬਾਈ ਜੀ, ਲੈ ਸਕਦਾ ਜੀ।
ਬੰਦੇ ਦੇ ਘਰੇ ਪਹੁੰਚ ਸਕਦੀਆਂ, ਬੰਦੇ ਨੂੰ ਸਸਤੀਆਂ ਪੈ ਸਕਦੀਆਂ।
ਹਾਂਜੀ ਹਾਂਜੀ ਬਾਈ ਜੀ, ਜ਼ਰੂਰ ਪੈਣਗੇ ਜੀ।
ਲੱਖ ਰੁਪਈਏ ਮਗਰ ਕਿੰਨਾ ਫਾਇਦਾ ਹੋ ਜਾਊਗਾ?
ਲੱਖ ਰੁਪਏ ਮਗਰ ਘੱਟੋ ਘੱਟ 10-20 ਹਜ਼ਾਰ ਰੁਪਏ ਠੱਗੀ ਦਾ ਬਚ ਜੂ।
ਚਲੋ ਠੱਗੀ ਨਹੀਂ, ਮੁਨਾਫਾ ਕਹਿ ਲਓ ਯਾਰ, ਠੱਗੀ ਨਾ ਕਹੋ।
ਮੁਨਾਫਾ ਲਾ ਲਓ ਜਾਂ ਕੁਛ ਮਰਜ਼ੀ ਲਾ ਲਓ ਬਾਈ ਜੀ, ਸਾਡੀ ਭਾਸ਼ਾ ਜਾਂ ਠੱਗੀ ਹੈ, ਜਿਹੜਾ ਬੰਦਾ ਲੁੱਟ ਜਾਂਦਾ। ਹਾਂਜੀ
ਠੱਗੀ, ਚਲੋ ਠੱਗੀ ਨਾ ਕਹੋ, ਮੇਰੇ ਹਿਸਾਬ ਨਾਲ ਮੁਨਾਫਾ ਕਹਿ ਲਓ ਵੀ ਉਹ ਜ਼ਿਆਦਾ ਮੁਨਾਫਾ ਲਊਗਾ, ਅਸੀਂ ਇੰਨਾ ਘੱਟ ਲਵਾਂਗੇ, ਐਂ ਕਹਿ ਲਓ ਯਾਰ, ਇੰਨਾ ਕੁ ਰੱਖ ਲਓ, ਅਸੀਂ ਕਿਸੇ ਹੋਰ ਤੇ ਜਾਂਦੇ ਰਹਿ ਜਾਂਗੇ।
ਹਾਂਜੀ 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 ਹਾਂਜੀ, ਕੋਈ ਗੱਲ ਹੀ ਨਹੀਂ ਬਾਈ। ਹਾਂਜੀ ਹਾਂਜੀ
ਹਨਾ ਕਰਨੇ, ਅਸੀਂ ਕਿਸੇ ਹੋਰ ਵੀ ਜਾਣਾ ਯਾਰ।
ਹਾਂਜੀ ਹਾਂਜੀ,
ਹੈਂ, ਤੂੰ ਸਾਨੂੰ ਜਮਾਂ ਹੀ ਸਾਡੇ ਦਰਵਾਜ਼ੇ ਹੀ ਬੰਦ ਕਰੀ ਜਾਂਦਾ ਵੀ ਕੋਈ ਹੋਰ ਸਾਨੂੰ ਸੱਦੇ ਹੀ ਨਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਬਾਈ ਜੀ।
ਤੇ ਐਂ ਕਰਕੇ ਬਈ ਸਾਡਾ ਇਹ ਸੇਠ ਨਾਲ ਰੌਲਾ ਸੀਗਾ, ਉਹ ਸਾਡਾ ਅੱਜ ਤੁਲਕੇ ਵਾਲਾ ਨਿਬੜ ਗਿਆ। ਅਸਲ ਦੇ ਵਿੱਚ ਸੱਚੀ ਮੈਨੂੰ ਵੀ ਡਾਊਟ ਹੋਇਆ ਸੀਗਾ ਜਦੋਂ ਮੈਨੂੰ ਪਤਾ ਲੱਗਿਆ, ਤੇ ਪਰ ਮੈਨੂੰ ਗੱਲ ਕਲੀਅਰ, ਕਿਉਂਕਿ ਹਰੇਕ ਦੁਕਾਨਦਾਰ ਦੇ ਪੜਦੇ ਆ,
ਹਾਂਜੀ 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 ਬਾਈ। ਹਾਂਜੀ ਬਾਈ ਜੀ, ਹਰ ਇੱਕ ਦੇ ਪੜਦੇ ਆ,
ਪੜਦੇ ਆ, ਇਹ ਨਹੀਂ ਗੱਲ ਕਿ ਹਰੇਕ ਦੁਕਾਨਦਾਰ ਆਪਣੇ ਧੰਦੇ ਦੇ ਵਿੱਚ ਹੈਗਾ ਹੀ ਆ ਚਲਾਕ।
ਪੱਲੋਂ ਪਾ ਕੇ ਬਾਈ ਕੋਈ ਨਹੀਂ ਦਿੰਦਾ। ਹਾਂਜੀ, ਪਰ ਆਪਾਂ ਉਹ ਘੱਟ ਮੁਨਾਫਾ ਕਰ ਲਾਂਗੇ, ਉਹ ਜ਼ਿਆਦਾ ਕਰ ਲੈਣਗੇ।
ਮਤਲਬ ਯਾਰ ਕੁੱਲ ਮਿਲਾ ਕੇ ਗੱਲ ਇਹ ਆ, ਸਾਰੇ ਬਾਜ਼ਾਰ ਚੋਂ 16 ਗੇਜ ਵਾਲੇ ਰੇਟ ਦਾ ਰੇਟ ਪਤਾ ਕਰੋ।
ਹਾਂ, ਰੇਟ ਪਤਾ ਕਰਕੇ ਬਾਈ ਜੀ, ਸਾਰੇ ਪੰਜਾਬ ਦੇ ਵਿੱਚੋਂ ਪਤਾ ਕਰਕੇ ਮੇਰੇ ਕੋਲ ਆਉਣ, ਐਸਟੀਮੇਟ ਲਵਾਉਣ, ਮੈਂ ਤੁਹਾਨੂੰ ਫਰਕ ਦੱਸੂ ਵੀ ਆਪਣੀ ਕੁਆਲਿਟੀ ਤੇ ਉਹਨਾਂ ਦੀ ਕੁਆਲਿਟੀ 'ਚ ਕੀ ਫਰਕ ਹੈ।
ਬਸ ਗੱਲ ਇਉਂ ਆ, ਇੱਕ ਐਸਟੀਮੇਟ ਇਹ ਤੋਂ ਲਵਾ ਲਿਓ, ਇੱਕ ਐਸਟੀਮੇਟ ਦੂਜੇ ਬੰਦੇ ਤੋਂ ਲਵਾ ਲਿਓ।
ਐਸਟੀਮੇਟ ਲਵਾਇਓ ਪਰ ਸਾਰਿਆਂ ਨੂੰ ਬਾਅਦ ਚੋਂ, ਫੇਰ ਤੁਹਾਨੂੰ ਕੁਆਲਿਟੀ ਦਾ ਪਤਾ ਲੱਗੂ ਬਾਈ ਜੀ।
ਹਾਂ, ਫੇਰ ਪਤਾ ਲੱਗੂਗਾ ਵੀ ਬਾਲਾ ਜੀ ਮੋਹਿਤ ਕੌਣ ਆ।
ਹਾਂਜੀ ਬਾਈ ਜੀ, ਹਾਂਜੀ
ਸਹੀ ਹੈ ਨਾ ਗੱਲ? ਤੇ ਮਾਨਸਾ ਦੇ ਵਿੱਚ ਬੈਠਾ ਸੱਜਣਾ ਇਹ। ਵੈਸੇ ਮਾਨਸਾ ਦੇ ਵਿੱਚ ਮੈਨੂੰ ਦੱਸਣ ਦੀ ਲੋੜ ਇਉਂ ਨੀ ਗੀ, ਕਿਉਂਕਿ ਇਹ ਬੰਦਾ ਤਕਰੀਬਨ ਤਕਰੀਬਨ ਪੰਜਾਬ ਹਰਿਆਣਾ, ਰਾਜਸਥਾਨ ਸਾਰੇ ਥਾਵਾਂ ਤੇ ਡੀਲ ਕਰਦਾ।
ਹਾਂਜੀ।
ਸਾਡੇ ਬੈਠੇ ਬੈਠੇ ਰਾਜਸਥਾਨ ਦੇ ਗਾਹਕ ਬੈਠੇ ਸੀਗੇ, ਸਾਡੇ ਬੈਠੇ ਬੈਠੇ ਹਰਿਆਣੇ ਦੇ ਗਾਹਕ ਬੈਠੇ ਸੀ।
ਹਾਂਜੀ, ਇੱਕ ਸਭ ਤੋਂ ਵੱਡੀ ਗੱਲ ਆਪਣੀ ਹੋਰ ਆ ਬਾਈ ਜੀ, ਕੋਈ ਵੀ ਬੰਦਾ ਆਪਣੀ ਵੀਡੀਓ ਦੇਖ ਕੇ ਅਗਲਾ ਆਉਣ ਦੀ ਘੋਲ ਕਰ ਜਾਂਦਾ ਵੀ ਐਡੀ ਦੂਰ ਜਾਵਾਂ, 2-4 ਹਜ਼ਾਰ ਦਾ ਤੇਲ ਬਚਾਵਾਂਗੇ।
ਹਾਂਜੀ। ਹਾਂ ਹੂੰ ਹਾਂ
ਪੰਜਾਬ ਦੇ ਵਿੱਚ ਤਾਂ ਆਪਣੀ ਗਾਰੰਟੀ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆਪਣਾ ਮਾਲ ਪਹੁੰਚ ਗਿਆ ਜੀ।
ਹੂੰ
ਉੱਥੇ ਗਾਹਕ ਦੇ ਲੱਗਿਆ ਆਪਾਂ ਦਿਖਾ ਦਿੰਦੇ ਹਾਂ ਬਾਈ ਜੀ, ਨੰਬਰ ਦੇ ਦਿੰਦੇ ਗਾਹਕ ਨੂੰ ਵੀ ਉੱਥੇ ਮਾਲ ਦੇਖ ਲਓ ਜੀ।
ਹੂੰ
ਉੱਥੇ ਆਪਣੀ ਕੁਆਲਿਟੀ ਦੇਖ ਕੇ ਅਗਲਾ ਆਨਲਾਈਨ ਹੀ ਪੇਮੈਂਟ ਕਰਦਾ, ਨਕਸ਼ਾ ਭੇਜ ਦਿੰਦਾ, ਸਾਰਾ ਕੰਮ ਹੋ ਜਾਂਦਾ ਜੀ।
ਹਾਂ,
ਬਾਕੀ ਜਿਹੜਾ ਵਜਨ ਹੈ, ਵਜਨ ਵੀ ਆਪਾਂ ਵੀਡੀਓ ਕਾਲ ਤੇ ਕਰਾਉਣੇ ਜੀ।
ਠੀਕ ਹੈ ਜੀ।
ਕੋਈ ਆਪਾਂ ਕੋਈ ਉਹਦਾ ਕੰਮ ਹੀ ਨਹੀਂ ਕਰਦੇ ਵੀ ਕੋਈ ਓਹਲਾ ਰਹਿ ਜੂਗਾ।
ਹੂੰ।
ਆਪਾਂ ਗਾਹਕ ਨੂੰ ਤਸੱਲੀ ਕਰਾ ਕੇ ਜਦੋਂ ਗਾਹਕ ਦੇ ਫਿੱਟ ਹੋ ਗਿਆ ਉਦੋਂ ਮਾਲ ਭੇਜਾਂਗੇ।
ਲਓ ਵੀ ਸੱਜਣੋ, ਨੰਬਰ ਆ ਜਿਹੜਾ ਬਾਲਾ ਜੀ ਵਾਲਿਆਂ ਦਾ ਨੋਟ ਕਰ ਲਓ, ਤੇ ਜੇ ਤੁਸੀਂ ਗੇੜਾ ਮਾਰਨਾ ਤਾਂ ਤੁਸੀਂ ਮਾਨਸੇ ਆ ਕੇ ਮਾਰ ਸਕਦੇ ਆ। ਵੈਸੇ ਜਿੰਨਾ ਮਾਲ ਬਣਦਾ ਉਹ ਚੋਂ 80% ਗਾਹਕ ਆ ਜਿਹੜੇ ਉਹ ਬਸ ਫੋਨ ਤੇ ਹੀ ਸੱਦ ਲੈਂਦੇ ਆ ਮਾਲ, ਜਿਹੜਾ 20% ਆ ਉਹ ਨੇੜੇ ਤੇੜੇ ਵਾਲੇ ਗੇੜਾ ਮਾਰ ਜਾਂਦੇ ਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਪਰ ਗਾਹਕ ਨੂੰ ਗੇੜਾ ਮਾਰਨ ਵਾਸਤੇ welcome ਆ, ਤੇ ਵੈਰੀਫਿਕੇਸ਼ਨ ਲਈ ਪੂਰੀ ਖੁੱਲ੍ਹ ਆ, ਪੂਰੀ ਮੰਡੀ ਖੁੱਲੀ ਪਈ ਆ, ਜਿੱਥੋਂ ਮਰਜ਼ੀ ਵੈਰੀਫਿਕੇਸ਼ਨ ਕਰੋ।
ਹਾਂਜੀ ਬਾਈ, ਕਦੋਂ ਮਰਜ਼ੀ।
ਪਰ ਹਾਂ, ਵੈਰੀਫਿਕੇਸ਼ਨ ਦੇ ਦੌਰਾਨ ਬਾਲਾ ਜੀ ਵਾਲਿਆਂ ਦਾ ਨੰਬਰ ਵੀ ਨੋਟ ਰੱਖਿਓ ਕਿ ਇੱਕ ਆਪਸ਼ਨ ਆ ਜਿੱਥੇ ਸਾਡਾ 10-20 ਹਜ਼ਾਰ ਰੁਪਈਆ ਬਚਣ ਦੇ ਚਾਂਸ ਹੈਗੇ ਆ। ਫੋਨ ਲਾ ਕੇ ਦੇਖ ਲਓ, ਬਚ ਸਕਦਾ, ਬਚ ਸਕਦਾ 10-20 ਹਜ਼ਾਰ ਰੁਪਈਆ, ਫੋਨ ਲਾ ਲਿਓ।
ਹਾਂਜੀ ਹਾਂਜੀ ਬਾਈ ਜੀ।
ਜਿਉਂਦੇ ਰਹੋ।